ਬਾਈ ਹਾਲੈਂਡ ਦਾ ਬੜਾ ਨਜ਼ਾਰਾ ਦੇਖਿਓ। ਆਹ ਬਟਨ ਆ, ਐਂ ਕਰੋ, ਲਿਫਟ ਚੱਕੀ ਗਈ, ਲੀਵਰ ਨਹੀਂ ਤੁਹਾਨੇ ਛੇੜਨਾ, ਬਸ ਫੇਰ ਬਟਨ ਤੋਂ ਹੀ ਫੇਰ। ਬੜੀਆਂ ਕੰਪਨੀਆਂ ਨੇ ਇਹ ਚੀਜ਼ ਦੀ ਬਾਈ ਕਾਪੀ ਕਰੀ ਆ, ਲਿਫਟ ਤੇ ਮਤਲਬ ਆ ਬਟਨ ਲਾਏ ਨੇ, ਪਰ ਪਤੰਦਰਾਂ ਨੇ ਉਹ ਪਲਾਸਟਿਕ ਇਹੋ ਜਿਹੀ ਲਾ ਦੀ ਜਿਵੇਂ ਮੇਲੇ ਵਾਲੇ ਖਿਡੌਣੇ ਤੇ ਲੱਗੀ ਵੀ ਹੁੰਦੀ ਆ। ਕਈ ਕੰਪਨੀਆਂ ਨੇ ਬਾਈ ਇਹ ਬਹੁਤ ਵਧੀਆ ਬਟਨ ਲਾਇਆ ਹੋਇਆ। ਚਲੋ ਠੀਕ ਆ, ਟੈਕਨੀਕ ਕਾਪੀ ਕਰਨੀ ਚਾਹੀਦੀ ਆ, ਉਹ ਗੱਲ ਇੱਕ ਅਲੱਗ ਮੈਟਰ ਆ, ਪਰ ਯਾਰ ਕੁਆਲਿਟੀ ਤਾਂ ਲਓ, ਕਿਉਂਕਿ ਇਹ ਮੇਨ ਚੀਜ਼ ਆ ਜਿਹੜੀ ਜ਼ਿਆਦਾ ਯੂਜ਼ ਹੋਣੀ ਆ, ਉਹ 'ਚ ਕੁਆਲਿਟੀ ਜ਼ਰੂਰੀ ਆ ਵੀਰੇ। ਹੁਣ ਇੱਥੋਂ ਦੇਖੋ, ਜੇ ਤੁਸੀਂ ਮੰਨ ਲਓ, ਆਹ ਦੇਖੋ ਲਿਫਟ ਲੀਵਰ ਸੈੱਟ ਕਰ ਲੈ ਇੱਕ ਜਗ੍ਹਾ ਤੇ, ਇੱਥੋਂ ਚੱਕ ਲਓ, ਆਹ ਲੈ, ਤੇ ਇੱਥੋਂ ਦੱਬ ਕੇ ਰੱਖ ਲਓ। ਵੈਸੇ ਵੀਰ ਕਹਿਣਗੇ ਵੀ ਇਹ ਸਾਨੂੰ ਪਤਾ ਐ ਪਤਾ, ਪਰ ਜਿਹੜੇ ਵੀਰਾਂ ਕੋਲ ਹਾਲੈਂਡ ਦੀ ਨਾ, ਉਹਨਾਂ ਨੂੰ ਦਿਖਾਉਣੇ ਆਪਾਂ ਵੀ ਇਹ ਚੀਜ਼ ਬਹੁਤ ਘੈਂਟ ਆ ਬਾਈ। ਹਾਲੈਂਡ 'ਚ ਲਿਫਟ, ਸੈਂਸਿੰਗ ਲਿਫਟ ਵਾਲੇ ਫੀਚਰ, ਚਾਰ ਪੰਜ ਫੀਚਰ ਨੇ ਇਹ 'ਚ, ਬੈਸਟ ਆ ਬਾਈ ਲਿਫਟ ਦੇ ਹਿਸਾਬ ਨਾਲ ਫੀਚਰਾਂ ਨੂੰ ਸਿਰਾ ਚੀਜ਼ ਆ।